ਰਾਸ਼ਟ੍ਰਪੀਤਾ ਜੋਤੀਰਾ ਫੂਲੇ ਜੀ ਤੇ ਉਨ੍ਹਾਂ ਦੀ ਧਰਮ ਪਤਨੀ ਤੇ ਭਾਰਤ ਦੀ ਪਹਿਲੀ ਮਹਿਲਾ ਅਧਿਆਪਕਾ ਸਵਿੱਤਰੀਬਾਈ ਫੂਲੇ ਜੀ ਦੀ ਜੀਵਨੀ ਤੇ ਆਧਾਰਿਤ ਹਿੰਦੀ ਫਿਲਮ ਫੂਲੇ ਸਿਨੇਮਾ ਕਰਾਵੀ ਚਰਨੀਸ ਹੋ ਚੁੱਕੀ ਹੈ ਇਸ ਫਿਲਮ ਨੂੰ ਐਸੀ ਸਮਾਜ ਦੇ ਲੋਕਾਂ ਵੱਲੋਂ ਪਰਮਾਹੁੰਗਾਰਾ ਮਿਲ ਰਿਹਾ ਹੈ ਇਸੇ ਦੇ ਚਲਦਿਆਂ ਸ਼੍ਰੀ ਗੁਰਵਦਾਸ ਟਾਈਗਰ ਫੋਰਸ ਪੰਜਾਬ ਦੇ ਕਾਨੂੰਨੀ ਸਲਾਹਕਾਰ ਐਡਵੋਕੇਟ ਰਣਜੀਤ ਕੁਮਾਰ ਵੱਲੋਂ ਫਗਵਾੜਾ ਦੇ ਪ੍ਰਾਈਮ ਸਿਨੇਮਾ ਸਤਨਾਮਪੁਰ ਵਿਖੇ ਵਿਦਿਆਰਥੀਆਂ ਲਈ ਫਿਲਮ ਦਾ ਫ੍ਰੀ ਸ਼ੋਅ ਲਗਾਇਆ ਗਿਆ ਜਿਸ ਦੌਰਾਨ 166 ਟਿਕਟਾਂ ਫ੍ਰੀ ਵਿੱਚ ਵੰਡੀਆਂ ਗਈਆਂ ਇਸ ਦੌਰਾਨ ਜਿੱਥੇ ਵੱਡੀ ਗਿਣਤੀ ਵਿੱਚ ਬੱਚੇ ਪਹੁੰਚੇ ਉੱਥੇ ਹੀ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੋਸਾਇਟੀ ਪੰਜਾਬ ਦੇ ਪ੍ਰਧਾਨ 108 ਸੰਤ ਕੁਲਵੰਤ RAM ਪਰਮਚਾਰਾ ਜੀ ਗੁਰਵਰਦਾਸ ਟਾਈਗਰ ਫੋਰਸ ਪੰਜਾਬ ਦੇ ਚੇਅਰਮੈਨ ਯਸ਼ਵਨਾ ਪ੍ਰਧਾਨ ਜਸੀ ਤੱਲਣ ਐਡਵੋਕੇਟ ਰਣਜੀਤ ਕੁਮਾਰ ਅਤੇ ਹੋਰ ਪਤਵੰਤੇ ਸੱਜਣ ਪਹੁੰਚੇ ਜਿਨ੍ਹਾਂ ਨੇ ਬਾਕੀ ਸਮਾਜ ਦੇ ਲੋਕਾਂ ਨੂੰ ਵੀ ਇਹ ਫਿਲਮ ਵੇਖਣ ਦੀ ਅਪੀਲ ਕੀਤੀ ਅਤੇ ਨਾਲ ਹੀ ਕਿਹਾ ਕਿ ਅਜਿਹੀਆਂ ਫਿਲਮਾਂ ਅੱਗੇ ਵੀ ਬਣਦੀਆਂ ਰਹਿਣੀਆਂ ਚਾਹੀਦੀਆਂ ਹਨ ਤਾਂ ਜੋ ਸਾਡਾ ਸਮਾਜ ਅਤੇ ਸਾਡੇ ਬੱਚੇ ਆਪਣੇ ਇਤਿਹਾਸ ਤੋਂ ਜਾਣੂ ਹੋ ਸਕਣ ਸਾਥਿਓ ਅੱਜ ਸਾਰੇ ਹੀ ਜਿੰਨੇ ਵੀ ਇੱਥੇ ਸਟੂਡੈਂਟ ਆਏ ਹਨ ਉਹਨਾਂ ਦੇ ਪੇਰੈਂਟਸ ਤੇ ਹੋਰ ਸੱਜਣ ਜਿੰਨੇ ਵੀ ਆਏ ਹਨ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਸਾਥਿਓ ਸਾਡੀ ਸੰਸਥਾ ਦਾ ਜਿਹੜਾ ਉਪਰਾਲਾ ਆ ਅਸੀਂ ਇਹ ਮੰਨਦੇ ਹਾਂ ਕਿ ਜਿੰਨੇ ਵੀ ਇੱਥੇ ਸਟੂਡੈਂਟ ਆਏ ਨੇ ਤੇ ਉਹਨਾਂ ਦੇ ਨਾਲ ਜਿਹੜੇ ਪੇਰੈਂਟਸ ਆਏ ਹਨ ਜਿਨੇ ਵੀ ਇਹ ਫਿਲਮ ਦੇਖੀ ਆ ਜੇਕਰ ਕਿਸੇ ਇੱਕ ਬੱਚੇ ਨੇ ਵੀ ਮਹਾਤਮਾ ਫੁੱਲੇ ਜੀ ਦੇ ਉਦੇਸ਼ ਨੂੰ ਅਪਣਾ ਲਿਆ ਤਾਂ ਸਮਝੋ ਸਾਡੀ ਇਹ ਕੋਸ਼ਿਸ਼ ਜਿਹੜੀ ਆ ਸਫਲ ਹੋ ਜਾਏਗੀ ਸੋ ਸੋ ਸਾਰੇ ਸਾਥੀ ਨੂੰ ਇੱਕ ਹੋਰ ਬੇਨਤੀ ਕਰਦੇ ਆਂ سوشل ਮੀਡੀਆ ਰਾਹੀਂ ਕਿ ਇਹ ਫਿਲਮ ਨੂੰ ਬਾਦਲ ਹਿੱਟ ਕਰਾਈ ਜਾਵੇ ਜਿਸ ਬੰਦੇ ਨੇ ਫਿਲਮ ਬਣਾਈ ਆ ਡਾਇਰੈਕਟਰ ਨੇ ਅਨੁਰਾਗ ਕਸ਼ਪ ਨੇ ਉਤੇ ਪੰਜ ਪਰਚੇ ਹੋ ਗਏ ਔਰ ਉਹਨੂੰ ਜਾਨੋਂ ਮਾਰ ਦੇ ਧਮਕੀਆਂ ਮਿਲੀਆਂ ਨੇ ਸਿਰਫ ਇਹ ਇਸ ਕਰਕੇ ਕਿ ਇਹ ਫਿਲਮ ਜਿਹੜੀ ਆ ਰਿਲੀਜ਼ ਨਾ ਹੋਵੇ ਤੇ ਲੋਕਾਂ ਤੱਕ ਪਹੁੰਚੇ ਨਾ ਤੇ ਸਾਡਾ ਇਤਿਹਾਸ ਜਿਹੜਾ ਇਹ ਸਾਡੇ ਤੱਕ ਪਹੁੰਚੇ ਨਾ ਇਹ ਫਿਲਮ ਇਸ ਕਰਕੇ ਖਾਸ ਆ ਕਿ ਫਿਲਮ ਜਗਤਰੇ ਵਿੱਚ ਜੁਗਾ ਜੁਗਾ ਤੋਂ ਸਾਲਾਂ ਤੋਂ ਪਹਿਲੀ ਵਾਰ ਦਲਿਤ ਦੇ ਆਸ ਨੂੰ ਜਿਹੜਾ ਪਰਦੇ ਤੇ ਦਿਖਾਇਆ ਗਿਆ ਹੈ ਕਿਉਂਕਿ ਇਦਾਂ ਦੀ ਫਿਲਮ ਕਰੀ ਅਜੇ ਤੱਕ ਬਣੀ ਹੀ ਨਹੀਂ ਸੋ ਆਪ ਇਹਨੇ ਦੇਖਿਆ ਹੋਵੇਗਾ ਕਿ ਕਿੱਦਾਂ ਸਾਡੇ ਰੈਵਰ ਕਿੱਦਾਂ ਕ੍ਰਾਂਤੀਕਾਰੀ ਸਨ ਸੋ ਜਿਆਦਾ ਸਮਝ ਨਾ ਲੈਂਦਾ ਹੋਇਆ ਅਸੀਂ ਆਪ ਜੀ ਨੂੰ ਇਹ ਬੇਨਤੀ ਕਰ ਰਹੇ ਹਾਂ ਕਿ ਸ਼੍ਰੀ ਗੁਰਦਾਸ ਟੈਗਰ ਫੋਰਸ ਵੱਲੋਂ ਅਗਲਾ ਜਿਹੜਾ ਸ਼ੋਅ ਲਵਾਇਆ ਜਾਵੇਗਾ ਉਹ ਵੀ ਫ੍ਰੀ ਲਵਾਇਆ ਜਾਵੇਗਾ ਔਰ ਛੇਤੀ ਹੀ ਉਸ ਦੀ ਅਨਾਊਂਸਮੈਂਟ ਕੀਤੀ ਜਾਵੇਗੀ ਉਹਨਾਂ ਦੇ ਚੇਅਰਮੈਨ ਜਿਹੜੇ ਜਸ਼ਵਰਨਾ ਜੀ ਪ੍ਰਧਾਨ ਜੀ ਜਸੀ ਤੱਲਣ ਜੀ ਔਰ ਸਾਡੇ ਦਰਮਿਆਨ ਪਰੋਮਜਾਰ ਤੋਂ ਪਹੁੰਚੇ ਹਨ ਇਹਨਾਂ ਨੂੰ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਔਰ ਸ਼੍ਰੀ ਗੁਰਦਾਸ ਨੌਜਵਾਨ ਸਵਾ ਸ਼ਿਪਰੀ ਸ਼ਾਮਨਾ ਜੀ ਤੋਂ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਸਾਡਾ ਸਾਥ ਦਿੱਤਾ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਜੈ ਭੀਮ ਜੈ ਭਾਰਤ ਜਕੀਮ ਜਕੀਮ ਤਨਵਰ ਦੇ ਜਕੀਮ ਜਫਾਤ ਅੱਜ ਬਹੁਤ ਹੀ ਖੁਆੜੀਨ ਧਰਤੀ ਦੇ ਉੱਤੇ ਪਹਿਲੀ ਵਾਰੀ ਮੇਰੇ ਸਮਾਜ ਦੇ ਸਾਨੂੰ ਵੀ ਮੌਕਾ ਮਿਲਿਆ ਕਿ ਆਪਣੇ ਜੋ ਸਾਡੇ ਯਰਦਸ ਜਿਹਨਾਂ ਨੇ ਸ਼ਿਫਾਰਿਸ਼ ਕਰਕੇ ਸਮਾਜ ਦਾ ਸ਼ਾਰਦ ਜੀ ਮਹਾਰਾਜ ਜੀ ਦੇ ਰਾਉਂਦ ਜੀ ਨੇ ਇਹਨਾਂ ਨੇ ਸ਼ਿਫਾਰਿਸ਼ ਕਰਕੇ ਸਮਾਜ ਨੂੰ ਲੱਤੀ ਦੀ ਰਾਤੇ ਲਿਆਦਾ ਔਰ ਉਹਨਾਂ ਨੇ ਇੰਨੇ ਸ਼ਿਲਾਸਤੇ ਵਿੱਚ ਵੀ ਅੱਜ ਫਿਲਮ ਦੇਖਦੇ ਆ ਕਰਨ ਵਿੱਚ ਉਹ ਜੋ ਇਤਿਹਾਸ ਹੈ ਉਹ ਸਿਆਸਤ ਦੇ ਵਿੱਚ ਉਹ ਸੱਚ ਦਿਖਾਇਆ ਜਾ ਰਿਹਾ ਹੈ ਸੱਚ ਦੇ ਵਿੱਚ ਸਾਡੇ ਡਾਕਟਰ ਸਾਹਿਬ ਦੱਸ ਦੇਗੇ ਕਿ ਸੈਂਸਰ ਬੋਰਡ ਵੱਲੋਂ ਕੁਝ ਇਹਦੇ ਵਿੱਚੋਂ ਸੀਨ ਕੱਟ ਲੈ ਗਏ ਜੋ ਸਮਾਜ ਦੇ ਵਿੱਚ ਸਮਾਜ ਨੂੰ ਤਰੱਕੀ ਦੇ ਰਾਹ ਤੇ ਲਿਆਉਣ ਲਈ ਉਹਨਾਂ ਨੇ ਇੱਕ ਬਹੁਤ ਵੱਡਾ ਅਪਰਾਧ ਇਹਨੇ ਕੀਤਾ ਜਿਹਨਾਂ ਨੇ ਫਿਲਮ ਬਣਾਈ ਆ ਔਰ ਇਹ ਫਿਲਮ ਦੇ ਵਿੱਚ ਜੋ ਸਾਡੇ ਨੌਜਵਾਨ ਨੌਜਵਾਨ ਪੀੜ੍ਹੀ ਆ ਜਿਹੜਨੂੰ ਸਾਡ ਆਪਣੇ ਰੇਬਰਾ ਬਾਰੀ ਪਤਾ ਜੀ ਉਹ ਅੱਜ ਸੱਚ ਦਿਖਾਉਣ ਲਈ ਬੱਚੇ ਬੱਚੇ ਜਿਹੜਾ ਸੱਚ ਦੇਖਣਾ ਚਾਹੁੰਦੇ ਆ ਔਰ ਬੱਚੇ ਵੀ ਉਸ ਬੀਬੀਆਂ ਮਹਿਲਾਾਂ ਜਿਹੜਾ ਖੈਲਦੇ ਦੇਖੀਆਂ ਦੇਖਦੇ ਆ ਕਿ ਕਿੱਦਾਂ ਉਹਨਾਂ ਨੇ ਸ਼ਿੰਗਾਰ ਚ ਕਰ ਕਰਕੇ ਸਕੂਲਾਂ ਦੇ ਵਿੱਚ ਐਜੂਕੇਸ਼ਨ ਲਿਆਦੀ ਔਰ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਉਹਨਾਂ ਨੇ ਜੋ ਸਾਨੂੰ ਮੰਨੂਵਾਦੀਆਂ ਨੇ ਸਾਨੂੰ ਪੜਾਈ ਤੋਂ ਦੂਰ ਰੱਖ ਦੇਗੇ ਪਰ ਉਹਨਾਂ ਨੇ ਬਹੁਤ ੜਿੱਕੇ ਕੀਤੇ ਆ ਪਰ ਫਿਰ ਵੀ ਸਾਡੇ ਰੇਬਰਾ ਨੇ ਬਹੁਤ ਤੱਕੀ ਰਾਤ ਇਹ ਸਾਨੂੰ ਲਿਆਤਾ ਅੱਜ ਬਹੁਤ ਮਾਣ ਵਾਲੀ ਗੱਲ ਹੈ ਜਿਹੜੀ ਕਿ ਸਾਡੇ ਸਮਾਜ ਦੇ ਲਈ ਅਜੀ ਸਰਵੇਖਾਂ ਦੇ ਵਿੱਚ ਹੁਣ ਤੱਕ ਇੱਕ ਵਾਰੀ ਅੱਜ ਦੇ ਸਾਡੇ ਸਮਾਜ ਦੇ ਸਾਡੇ ਰਹਿਬਰਾਂ ਦੀ ਫਿਲਮਾਂ ਲੱਗਦੀਆਂ ਔਰ ਇਥੇ ਉਹਨਾਂ ਦੀ ਸਿਤਾਰੇ ਉਹਨਾਂ ਦੇ ਨਾਰੇ ਉਲੰਧ ਹੁੰਦੇ ਆ ਔਰ ਪੂਰਾ ਗੁੰਜ ਲਿਆ ਆ ਮੈਂ ਸਾਨੀਆਂ ਸਾਰਿਆਂ ਤੋਂ ਬੇਨਤੀ ਕਰਦਾ ਕਿ ਇਹ ਜੋ ਆਪਣੇ ਬੱਚੇ ਆ ਆਪਣੇ ਪਰਿਵਾਰ ਆ ਸਾਰਿਆਂ ਨੂੰ ਲਿਆ ਕੇ ਇਹ ਫਿਲਮ ਦਾ ਸ਼ੋਅ ਜ਼ਰੂਰ ਦਿਖਾ ਲਓ ਇਹ ਬੱਚਿਆਂ ਨੂੰ ਜਿਹੜਾ ਆ ਰਕੀ ਜ਼ਰਾਤੇ ਲਾਉਣ ਵਾਲਾ ਬੱਚਾ ਦਾ ਜਿਹੜਾ ਪਹਛਿਆ ਖਰਾਬ ਹੈ ਜਿਹੜੇ ਬੱਚੇ ਇੰਦਰੂ ਨਸ਼ਿਆਂ ਦੇ ਦਲਦਲ ਵਿੱਚ ਫਸੇ ਆ ਜਿਹੜੇ ਬੱਚੇ ਮੋਬਾਈਲਾਂ ਦੇ ਵਿੱਚ ਫਸੇ ਆ ਉਹਨਾਂ ਨੂੰ ਪਤਾ ਲੱਗੂਗਾ ਇਹ ਜਿਹੜੀ ਐਜੂਕੇਸ਼ਨ ਆ ਸਾਨੂੰ ਰਹਿਬਰਾ ਨੇ ਕਿੱਦਾਂ ਸਾਨੂੰ ਲਿਆ ਕੇ ਦਿੱਤੀ ਆ ਇਹ ਸਾਨੂੰ ਅੱਜ ਜਿਹੜੇ ਬੱਚੇ ਆ ਇਹਨਾਂ ਨੂੰ ਤਾਂ ਮਾਪੇ ਵੱਲੋਂ ਉਹਦੇ ਵੈਸੇ ਮਿਲ ਗਏ ਪਰ ਇਹਨਾਂ ਨੇ ਸੰਘਰਸ਼ ਕਰਕੇ ਲਿਆਂਦੇ ਆ ਅਸੀਂ ਉਹਨਾਂ ਨੂੰ ਅਜੇ ਉਹਨਾਂ ਹੀ ਪੜ੍ਹਾਣੀਆਂ ਨੂੰ ਪਲਾਵਾਗੇ ਨਹੀਂ ਜੈ ਗੁਰਦੇਵ ਧੰਨ ਵਰਦੇ ਜੈ ਪੀ ਜੈ ਪਾਰ ਤੁਹਾਡੀ ਸੋਚ ਤੇ ਜੈ ਜੈ जय गुरुदेव जय टीम गलत ਸਮਾਜ ਤੇ ਜੋ ਪਿਛਲੇ ਲੰਮੇ ਸਮੇਂ ਤੋਂ ਅਤਿਆਚਾਰ ਹੁੰਦੇ ਆ ਰਹੇ ਆ ਉਸ ਫਿਲਮ ਨੂੰ ਦਰਸਾਉਂਦੀ ਆਪਣੇ ਪਿਸ਼ੋਕੜ ਨੂੰ ਦਰਸਾਉਂਦੀ ਪਿਸ਼ੋਕੜ ਦੇ ਵਿੱਚ ਜੋ ਸਾਡੇ ਰਹਿਬਰਾਂ ਨੇ ਸਾਡੇ ਸਮਾਜ ਲਈ ਜੋ ਸਮਾਜ ਭਲਾਈ ਕੰਮ ਕੀਤੇ ਨੇ ਸਾਡੇ ਲਈ ਰਾਈ ਦੇ ਕੰਮ ਕੀਤੇ ਰਹੇ ਉਹਨਾਂ ਨੂੰ ਦਰਸਾਉਂਦੀ ਫਿਲਮ ਆਤਮਾ ਜੋਤੀਰਾਵ ਸੁਲੇਦੇਵ ਜੀਵਨ ਤੇ ਅਧਾਰਿਤ ਜੋ ਅੱਜ ਫਗਵਾੜਾ ਖੇਤਰੋਂ ਦੀ ਦਾਸ ਟੈਗਰ ਕੋਰਸ ਤੋਂ ਲਗਾਈ ਗਈ ਹੈ ਜੋ ਅੱਜ ਪ੍ਰੀ ਟੈਕ ਸਿਗੀਆਂ ਔਰ ਤਾਂ ਜੋ ਕਿ ਆਪਣੇ ਸਮਾਜ ਦੇ ਬੱਚਿਆਂ ਨੂੰ ਆਪਣੇ ਰਹਿਬਰਾਂ ਦੇ ਮਿਸ਼ਨ ਬਾਰੇ ਜਾਣਕਾਰੀ ਮਹਈਆ ਕਰਵਾਈ ਜਾ ਸਕੇ ਔਰ ਇਹ ਵੀ ਪੜ੍ਹ ਲਿਖ ਕੇ ਆਪਣੇ ਸਮਾਜ ਸੁਧਾਰਕ ਬਣ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਸਮਾਜ ਨੂੰ ਅੱਗੇ ਲਿਜਾਣ ਦੀ ਬੱਤੇ ਗੋਸ਼ਨ ਕਰਨ ਆਪਣੇ ਬੱਚਿਆਂ ਨੂੰ ਅਸੀਂ ਇਸ ਫਿਲਮ ਰਾਹੀਂ ਦਿਖਾਉਣ ਦੇ ਮਾਧਮ ਤੋਂ ਇਹ ਦਰਸਾਉਣਾ ਚਾਹੁੰਦੇ ਸੀ ਕਿ ਉਹ ਆਪਣੇ ਪਿਛਲੇ ਪਛੋਕਣ ਨੂੰ ਪਹਿਚਾਨ ਸਕਣ ਸੋ ਜੋਤੀਰਾਵ ਮਹਾਰਾਜ ਜੀ ਤੋਂ ਉਹਨਾਂ ਦੇ ਜੀਵਨ ਤੇ ਆਧਾਰ ਤੇ ਫਿਲਮ ਬਣੀ ਹੈ ਬਹੁਤ ਹੀ ਵਧੀਆ ਫਿਲਮ ਹੈ ਔਰ ਇਸ ਨੂੰ ਦੇਖ ਕੇ ਆਪਣੇ ਜੀਵਨ ਦੇ ਬਹੁਤ ਸਾਰੇ ਵਿਚਾਰ ਬਦਲਦੇ ਨੇ ਔਰ ਹੋਰ ਵੀ ਇੱਥੇ ਇੱਥੇ ਸੰਸਥਾਵਾਂ ਨੂੰ ਬੇਨਤੀ ਕਰਦੇ ਆ ਕਿ ਉਹ ਵੀ ਇਸ ਫਿਲਮ ਨੂੰ ਬਤ ਬਤ ਜਗ੍ਹਾ ਲਗਾਉਣ ਤਾਂ ਕਿ ਇੱਕ ਸਮਾਜ ਦੇ ਵਿੱਚ ਬਦਲਾ ਆ ਸਕੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਕੁਰਦੇ ਜੈ ਟੀਮ ਮਹਾਰਾ ਸ਼ਰਮਾ ਜੀ ਭੁਲੇ ਦੀ ਪਤਿਦਾ ਭੁਲੇ ਦੀ ਤੇ ਜਿਹੜੀ ਫਿਲਮ ਆ ਸਾਰੇ ਪੰਜਾਬ ਦੇ ਵਿੱਚ ਇਹਨਾਂ ਸਿਨੇਮਾ ਕਾਂ ਚ ਲੱਗੀ ਆ ਤੋਂ ਗੁਰਦਾਰ ਟੈਕਟ ਕੋ ਉੱਥੋਂ ਦੇ ਤੋਂ ਨਾਲ ਕਿ ਸਾਡੇ ਜਿਹੜੇ ਐਡਵੋਕੇਟ ਜੈਲੇ ਸਾਹਿਬ ਤੇ ਜਿਰਮਾ ਸਾਹਿਬ ਚਸ਼ਮਾਤਾ ਜੀ ਤੇ ਵਿਸ਼ੇਸ਼ ਤੌਰ ਤੇ ਅੱਜ ਸਾਡੇ ਵਿੱਚ ਪਹੁੰਚੇ ਸ਼੍ਰੀ ਗੁਰਦਾਰ ਸਾਧੂ ਸੰਪਦਾ ਸੋਸਾਇਟੀ ਦੇ ਪੰਜਾਬ ਪ੍ਰਧਾਨ 108 ਸੰਤ ਸ਼ਮਾਤਰਾ ਜੀ ਮਹਾਰਾਜ ਉਹਨਾਂ ਦੀ ਦੇਖ ਰੱਖ ਵੇ ਜਿਹੜੀ ਐ ਸਾਡੇ ਜਿਹੜੇ ਸਟੂਡੈਂਟ ਆ ਬੱਚਿਆਂ ਨੂੰ ਜਿਹੜੀ ਆ ਇਹ ਫਿਲਮ ਐ ਜਿਹੜਾ ਫ੍ਰੀ ਦਿਖਾਈ ਜਾ ਰਹੀ ਆ ਆਪਣੇ ਪਗਵਾੜੇ ਦੇ ਵਿੱਚ ਸੋ ਚਾਹੁੰਦੇ ਆ ਵੀ ਜਿੰਨੀਆਂ ਜਥੇ ਬੰਨੀਆਂ ਹੋਰ ਵੀ ਸਮਾਜ ਦੇ ਆਗੂ ਆ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਆਪਣੇ ਸਮਾਜ ਦੇ ਲੋਕਾਂ ਨੂੰ ਸਿਖਾਉਣ ਵਾਲੀਆਂ ਫਿਲਮਾਂ ਆ ਜਿਹੜਾ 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 ਆਦੇਸ਼ ਆ ਜੋ ਸਾਡੇ ਰੈਵਰਾਂ ਨੇ ਸਾਡੇ ਸਮਾਜਵਾਦੀ ਲੋਕਾਂ ਨੂੰ ਕਬਾਹੇ ਉੱਤੇ ਤੇ ਹੋਰ ਜਿਹਨਾਂ ਅਸਲ ਖੇਤਰ ਉਹ ਸਾਨੂੰ ਦਵਾਇਆ ਜਾਂਦਾ ਕਿਉਂਕਿ ਔਲਵਾਰੀ ਪੀੜ੍ਹੀ ਵੀ ਆਪਣੇ ਰੈਵਰਾਂ ਨੂੰ ਯਾਦ ਕਰੇ ਅੱਜ ਦੇ ਔਨ ਵਾਲੇ ਸਮੇਂ ਦੇ ਵਿੱਚ ਸਾਡੇ ਪੁਆਇੰਟ ਨੂੰ ਸੱਚੇ ਨੂੰ ਪਤਾ ਕਰਕੇ ਇਸ ਦਾ ਅਸਰ ਜਿਹੜੇ ਨੂੰ ਮੈਂ ਅੱਜ ਕਾਂਟ ਤੋਂ ਤੁਮਰਾ ਜਿਹੜੀ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਹੜਾ ਇਹ ਇੱਥੇ ਪਹੁੰਚੇ ਹੈ ਵਿਸ਼ੇਸ਼ ਤੌਰ ਤੇ ਆਪਣੀ ਸਾਡੀ ਦੇਵਾ ਦੇ ਅੱਜ ਦੇ ਮਾਹਿਮਾਨ ਜਿਹੜਾ ਜੀ ਸਤਿ ਸ਼੍ਰੀ ਅਕਾਲ ਅਤੇ ਕਿੰਨੂਰ ਵੀ ਦੇ ਸ਼ੋਅ ਆ ਆਪਾਂ ਲਗਾਤਾਰ ਜਿਹੜਾ 6-7 ਸ਼ੋਅ ਜਿਹੜੇ ਦਿਵਾਲੀ ਦੇ ਵਿੱਚ ਦਾ ਉਹਨਾਂ ਦਾ ਚੱਕਰ ਬਹੁਤ ਰੋਕੀ ਰਿਹਾ ਹਾਂ ਕੰਮ ਜਾ ਰਹੇ ਹਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਸਾਰੇ ਨਾਲ ਮੇਰੇ ਸਹਿਯੋਗ ਸਾਰਾ ਜਿਹੜਾ ਟੀਮ ਜੈਪਾਲ